ਓਏ ਹੋਏ, ਕੀ ਬਾਤ ਹੈ, ਕੀ ਬਾਤ ਹੈ। ਸਾਈਡ ਤੇ ਖੱਡ ਆ ਬਹੁਤ ਡੂੰਘੀ ਤੇ ਇੱਕ ਸਾਈਡ ਪਹਾੜ ਆ ਤੇ ਵਿੱਚ ਸਿੰਗਲ ਰਸਤਾ ਜੀ। ਇਹ ਸ਼ਿਵਜੀ ਮਹਾਰਾਜ ਦਾ ਮੰਦਿਰ, ਕਰੋ ਦਰਸ਼ਨ। ਭੋਗਪੁਰ ਵਾਲਾ ਡਿਸਟ੍ਰਿਕਟ ਜਲੰਧਰ ਪੈਂਦਾ ਨਾ, ਉਹ ਬਹਿਰਾਮ ਆ ਸਾਡਾ ਪਿੰਡ ਨਾ। ਪੂਰਾ ਨਾਮ ਹੈਗਾ ਬਹਿਰਾਮ ਸ਼ਰਿਸ਼ਤਾ। ਤੇ ਜਿਹੜਾ ਰਸਤਿਆਂ ਦਾ ਆ ਉਹ ਤਾਂ ਕੁਝ ਅਲੱਗ ਲੈਵਲ ਦਾ ਆ, ਨੈਕਸਟ ਲੈਵਲ ਵਾਲਾ ਆ ਨਾ। ਆ ਜਿਹੜਾ ਚਿੱਟੇ ਵਾਲੇ ਨੂੰ ਚਿੱਟੇ ਦਾ ਨਸ਼ਾ ਹੁੰਦਾ ਨਾ, ਸਾਨੂੰ ਥੋੜਾ ਆਹ ਨਸ਼ਾ ਆ। ਜਿਹੜੇ ਸੋਲੋ ਟਰੈਵਲਰ ਆ ਨਾ, ਜਿੰਨਾ ਕਿ ਮੈਂ ਦੇਖਿਆ ਆ, ਉਹ ਗਿਣੇ ਚੁਣੇ ਆ ਸੋਲੋ ਜਿਹੜੇ ਲੌਂਗ ਟ੍ਰਿਪ ਤੇ ਇਕੱਲੇ ਜਾਂਦੇ ਆ ਨਾ। ਇਹ ਦੇਖੋ ਭਾਈ ਸਾਹਿਬ, ਮਾਈ ਗॉड, ਇਹ ਉੱਦਾਂ ਹੀ ਲਟਕਿਆ ਆ ਉੱਥੇ। ਉਹਦਾ ਓਟ ਆਸਰਾ ਲੈ ਕੇ ਆ ਹੁੰਦਾ ਜੀ ਇਦਾਂ ਦੇ ਰੋਡਾਂ ਦੇ ਉੱਤੇ ਨਾ, ਤੇ ਉਹ ਵੀ ਇਕੱਲੇ ਸੋਲੋ। ਇੱਕ ਸਰਪ੍ਰਾਈਜ਼ ਔਰ ਮਿਲ ਗਿਆ ਮੈਨੂੰ ਬਈ, ਟਾਇਰ ਹੋ ਗਿਆ ਪੈਂਚਰ। ਅਰੇ ਵਾਹ, ਸਲੂਟ! ਇਹ Activa ਲੈਕੇ ਆ ਗਿਆ ਮੇਰਾ ਭਰਾ। तो कैसा रहा आपका पर्सनल एक्सपीरियंस? सीट निकाल के इसको बेड बना दिया मैंने ना, तो दो बंदे।
हाँ, अच्छा। अरे वाह, इसकी तो कमी थी हमको।
तो ये जो आपकी ये वनस्पति या दरख्त है ना, ये जो पत्थर है, ये पानी है, ये आपसे बातें करता है।
हाँ।
ਡ੍ਰੀਮ ਆ ਭਾਈ ਮੇਰਾ, ਇਹ ਬਹੁਤ ਚਿਰ ਦਾ ਡ੍ਰੀਮ ਸੀਗਾ ਮੇਰਾ।
ਤੇ ਸਾਂਗਲਾ ਤੋਂ ਜਿਹੜਾ ਅਗਲਾ ਸਫ਼ਰ ਆ ਆਪਾਂ ਸਟਾਰਟ ਕਰ ਲਿਆ ਆ। ਤੇ ਲਓ ਜੀ, ਪਹਿਲਾ ਬ੍ਰਿਜ ਆ ਗਿਆ ਇਹ, ਤੇ ਵਿਊ ਦੇਖੋ, wow, so beautiful, wow wow. ਤੇ ਇਹ ਆ ਜੀ ਬਿਊਟੀ ਇੱਥੇ ਦੀ, ਜਿਹੜੀ ਤੁਹਾਨੂੰ ਖਿੱਚ ਕੇ ਲਿਆਉਂਦੀ ਆ, ਰਾਈਟ। ਤੇ ਇਹ ਮੰਦਿਰ ਬਣਿਆ ਹੈ ਜੀ ਇੱਥੇ ਸ਼ਿਵਜੀ ਮਹਾਰਾਜ ਦਾ, ਤੇ ਉੱਤਰ ਕੇ ਤੁਹਾਨੂੰ ਦਿਖਾ ਦਿੰਦੇ ਆ ਵੀ।
ਲਓ ਜੀ, ਇਹ ਸ਼ਿਵਜੀ ਮਹਾਰਾਜ ਦਾ ਮੰਦਿਰ, ਕਰੋ ਦਰਸ਼ਨ। ਤੇ ਇਹ ਦੇਖਿਓ ਬਣਿਆ ਹੈ, ਦੇਖਿਓ ਕਿੱਥੇ ਆ ਗੁਰ ਮੰਦਿਰ, ਕਿੱਥੇ ਬਣਾਇਆ ਹੈ। ਪਹਾੜ ਦੇ ਬਿਲਕੁਲ ਨੀਚੇ ਆ। ਉੱਪਰ ਦੇਖਿਓ ਚਟਾਨ, ਇਹ ਦੇਖਿਓ। ਤੇ ਬਾਕੀ ਰਾਹ ਦੇ ਵਿਊ ਤਾਂ ਬਹੁਤ ਸ਼ਾਨਦਾਰ ਹੈਗੇ। ਪਿਛਲਾ ਜਿਹੜਾ ਨਾ ਆਪਾਂ ਅ, ਸਾਂਗਲਾ ਤੋਂ ਪਿੱਛੇ ਅਠਾਰਾਂ ਕਿਲੋਮੀਟਰ ਜਿਹੜਾ ਸਫ਼ਰ ਸੀਗਾ, ਬਹੁਤ ਹੀ ਜ਼ਿਆਦਾ ਐਡਵੈਂਚਰ ਨਾਲ ਭਰਪੂਰ ਸੀਗਾ ਨਾ। ਉਹ ਹਨੇਰਾ ਹੋ ਗਿਆ ਸੀ ਰਾਤੀ, ਉਹ ਸ਼ੂਟ ਨਹੀਂ ਹੋਇਆ ਸੀ, ਤੇ ਅੱਜ ਆਪਾਂ ਜਾਂਦੇ ਹੋਏ ਉਹਨੂੰ ਸ਼ੂਟ ਕਰਾਂਗੇ ਨਾ। ਤੇ ਆਹ ਦੇਖੋ, ਇੱਕ ਵਾਰੀ ਤਾਂ ਤੁਹਾਨੂੰ ਦੇਖ ਕੇ ਇਹਦਾ ਨਾ, ਜਿਹੜੀ ਮੇਰੀ ਪੁਰਾਣੀ ਸੀਰੀਜ਼ ਸੀ ਪਿਛਲੇ ਸਾਲ ਵਾਲੀ, ਅਹ, ਕਿਸ਼ਤਵਾੜ ਟੂ ਸੱਚ ਪਾਸ, ਉਹ ਚੇਤੇ ਆਊਗੀ ਨਾ। ਤੇ
ਬਹੁਤ ਹੀ ਐਡਵੈਂਚਰ ਨਾਲ ਭਰਪੂਰ ਰਸਤੇ ਆ ਬਾਬਿਓ। ਓਏ ਹੋਏ, ਕੀ ਬਾਤ ਹੈ, ਕੀ ਬਾਤ ਹੈ। ਇਹ ਲੱਗਦਾ ਕਿਤੇ ਹੋਰ ਹੀ ਜਗ੍ਹਾ ਤੇ ਜਿੱਦਾਂ ਬੰਦਾ ਜੰਨਤ 'ਚ ਪਹੁੰਚਿਆ ਹੈ ਨਾ ਜੀ, ਇਹ ਉਹ ਨਜ਼ਾਰੇ ਆ ਇੱਕ ਨੈਕਸਟ ਲੈਵਲ ਵਾਲੇ, ਰਾਈਟ। ਸਾਈਡ ਤੇ ਖੱਡ ਆ ਬਹੁਤ ਡੂੰਘੀ ਤੇ ਇੱਕ ਸਾਈਡ ਪਹਾੜ ਆ ਤੇ ਵਿੱਚ ਸਿੰਗਲ ਰਸਤਾ। ਮੇਰੇ ਨਾਲ ਤੁਹਾਡਾ ਭਰਾ solo traveller Great Telecast ਤੋਂ ਹਰਪਾਲ ਸਿੰਘ, ਪਿੰਡ ਬਰਾਮ ਤੋਂ ਯਾ। ਤੇ ਕਈ ਮੈਨੂੰ ਕਹਿੰਦੇ ਭਾਜੀ ਫਗਵਾੜੇ ਵਾਲਾ ਬਰਾਮ ਨਹੀਂ ਯਾਰਾ, ਭੋਗਪੁਰ ਵਾਲਾ, ਡਿਸਟ੍ਰਿਕਟ ਜਲੰਧਰ ਪੈਂਦਾ ਨਾ, ਉਹ ਬਰਾਮ ਆ ਸਾਡਾ ਪਿੰਡ ਨਾ। ਪੂਰਾ ਨਾਮ ਹੈਗਾ ਬਹਿਰਾਮ ਸ਼ਰਿਸ਼ਤਾ ਯਾ। ਤੇ ਲਓ ਜੀ, ਰਸਤਿਆਂ ਦਾ ਆਨੰਦ ਮਾਣੋ। ਉਹੀ ਫਿਰ ਇੱਕ ਗੱਲ ਇੱਕ ਵਾਰੀ ਵੀ ਜਿਹੜਾ ਰਸਤਿਆਂ 'ਚ ਸਵਾਦ ਆ ਨਾ ਜੀ, ਮੰਜ਼ਿਲ ਦਾ ਤਾਂ ਹੈਗਾ ਹੀ ਹੈਗਾ ਆ, ਤੇ ਜਿਹੜਾ ਰਸਤਿਆਂ ਦਾ ਆ ਉਹ ਤਾਂ ਕੁਝ ਅਲੱਗ ਲੈਵਲ ਦਾ ਆ, ਨੈਕਸਟ ਲੈਵਲ ਵਾਲਾ ਆ ਨਾ ਯਾ। ਅੱਛਾ, ਨਸ਼ਾ ਹੁੰਦਾ ਯਾਰ, ਆ ਜਿਹਦਾ ਚਿੱਟੇ ਵਾਲੇ ਨੂੰ ਚਿੱਟੇ ਦਾ ਨਸ਼ਾ ਹੁੰਦਾ ਨਾ, ਸਾਨੂੰ ਥੋੜਾ ਆਹ ਨਸ਼ਾ ਆ, ਸਾਨੂੰ ਆਹ ਨਸ਼ਾ ਲੱਗਾ ਆ। ਵਾਹ, ਕੀ ਬਾਤ ਆ। ਆਹ ਦੇਖਿਓ ਵਿਊ ਇੱਥੋਂ। ਤੇ ਸਪੋਰਟ ਕਰੀ ਜਾਓ ਜੀ ਕਾਜ਼ਾ ਸੀਰੀਜ਼ ਨੂੰ। ਤੇ ਇਹਦਾ ਟਾਈਟਲ ਆਪਾਂ ਰੱਖਿਆ ਹੈਗਾ ਜਲੰਧਰ ਟੂ ਕਾਜ਼ਾ ਐਪੀਸੋਡ ਇੱਕ, ਦੋ, ਤਿੰਨ, ਚਾਰ, ਪੰਜ। ਜਿੰਨੇ ਵੀ ਡੇ ਲੱਗੇ ਉਨੇ ਐਪੀਸੋਡ ਆਉਣਗੇ ਇਹਦੇ ਨਾਲ। ਤੇ ਬਾਕੀ ਸਪੋਰਟ ਹੀ ਜ਼ਰੂਰ ਕਰਿਓ ਬਾਬਿਓ ਨਾ, ਤੁਹਾਡੀ ਸਪੋਰਟ ਨਾਲ ਹੀ ਆ ਹਨਾ, ਮਿਹਨਤ ਬਹੁਤ ਆਉਂਦੀ ਹੈ ਨਾ। ਤੇ ਬਾਕੀ ਜਿਹੜੇ ਸੋਲੋ ਟਰੈਵਲਰ ਆ ਨਾ, ਜਿੰਨਾ ਕਿ ਮੈਂ ਦੇਖਿਆ ਉਹ ਗਿਣੇ ਚੁਣੇ ਆ ਸੋਲੋ ਜਿਹੜੇ ਲੌਂਗ ਟ੍ਰਿਪ ਤੇ ਇਕੱਲੇ ਜਾਂਦੇ ਆ ਨਾ, ਤੇ ਉਹਨਾਂ ਚੋਂ ਤੁਹਾਡਾ ਭਰਾ, ਰਾਈਟ। ਤੇ ਮੈਨੂੰ ਪੁੱਛ ਰਹੇ ਹੈਗੇ ਇੱਥੇ, ਯਾਰ ਸਰਦਾਰ ਸਾਹਿਬ अकेले हो? मैं कहा अकेला कहाँ हूँ यार, अकेला लगता हूँ तेरे को? कहता नहीं यार। तो ऐसा होता है। ये देखो, ये भाई साहब योगा कर रहे हैं। क्या बात है जी, क्या बात है, क्या ब्यूटी है यहाँ की आबो हवा। और ये देखो भाई साहब, ये है जी, क्या बात है बाबियो। हो हो हो। ਵੀਡੀਓ ਕਿਦਾਂ ਦੀਆਂ ਲੱਗੀਆਂ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਯਾਰ, ਹਨਾ। ਉਹਦੇ 'ਚ ਥੋੜਾ ਆਈਡੀਆ ਲੱਗ ਜਾਂਦੇ ਆ ਵੀ ਹੋਰ ਕਿਦਾਂ ਦਾ ਬੈਸਟ ਕਰ ਸਕਦੇ ਆ ਆਪਾਂ। ਤੇ ਹਿੰਦੀ ਯਾਰ ਸਾਨੂੰ ਘੱਟ ਬੋਲਣੀ ਆਉਂਦੀ ਆ। ਕਈ ਮੇਰੇ ਭਰਾ ਕਹਿ ਦਿੰਦੇ ਯਾਰ ਥੋੜਾ ਹਿੰਦੀ 'ਚ ਬੋਲਿਆ ਕਰ ਯਾਰ, ਹਿੰਦੀ ਥੋੜੀ ਘੱਟ ਆਉਂਦੀ ਆ, ਬੋਲ ਤਾਂ ਲਈਦੀ ਆ, ਐਡੀ ਨਹੀਂ ਗੱਲ। ਹਿੰਦੀ 'ਚ ਪੰਜਾਬੀ ਮਿਕਸ ਹੁੰਦੀ ਹੁੰਦੀ ਆ ਸਾਡੇ ਕੋਲੋਂ, ਤੋ ਇਸ ਲਈ ਮਿਕਸ ਹੀ ਚੱਲਦਾ ਨੂੰ। ਹਾਂ, ਤੇ
ਅੱਛਾ, ਆਪਣੀ ਜਿਹੜਾ ਵੀਡੀਓ ਦੀ ਟਾਈਮਿੰਗ ਆਪਾਂ ਕਰ ਦਿੱਤੀ ਨਾ ਯਾਰ, ਹੁਣ ਅੱਗੇ ਸੀਗਾ ਨੌਂ ਵਜੇ ਪਾਈ ਦੀ ਸੀ ਨਾ, ਜਾਂ ਸਵੇਰੇ ਮਾਰਨਿੰਗ ਨੌਂ ਵਜੇ ਜਾਂ ਸ਼ਾਮ ਨੂੰ ਨੌਂ ਵਜੇ ਰਾਤ ਨੂੰ ਨਾ, ਤੇ ਹੁਣ ਨੌਂ ਦੀ ਜਗ੍ਹਾ ਆਪਾਂ ਅੱਠ ਤੇ ਲਿਆਂਦੀ ਸੂਈ ਵੀ ਅੱਠ ਵਜੇ ਪਾਇਆ ਕਰਾਂ, ਕਿਉਂਕਿ ਨੌਂ ਵਜੇ ਜਿਹੜੇ ਹੁੰਦੇ ਨਾ ਜਿਨ੍ਹਾਂ ਨੇ ਵੀਡੀਓ ਦੇਖਣੀ ਹੁੰਦੀ ਸਕੂਲਾਂ ਕਾਲਜਾਂ ਵਾਲੇ ਜਾਂ ਜੋਬ ਕਲਾਸ ਬੰਦੇ, ਉਹ ਨਿਕਲ ਜਾਂਦੇ ਆ ਨਾ। ਅੱਠ ਵਜੇ ਥੋੜੀ ਬਹੁਤੀ ਦੇਖ ਸਕਦੇ ਬੰਦਾ ਨਾ, ਅੱਠ ਵਜੇ ਤੱਕ ਘਰੇ ਹੀ ਹੁੰਦਾ ਆ, ਤੇ ਥੋੜਾ ਆਈਡੀਆ ਹੋ ਜਾਂਦਾ ਨਾ ਕਿਹੜੀ ਵੀਡੀਓ ਆ ਰਹੀ ਆ। ਤੇ ਇਸ ਕਰਕੇ ਟਾਈਮ ਆਪਾਂ ਥੋੜਾ ਚੇਂਜ ਕੀਤਾ, ਨੌਂ ਦੀ ਜਗ੍ਹਾ ਅੱਠ ਕੀਤਾ ਨਾ। ਤੇ ਬਾਕੀ ਦੇਖੀ ਚਲੋ। ਉਹ ਭਰਾਵਾ ਤੋਰ ਲਾ। ਲਾ ਲਾ ਲਾ, ਵਾਹ ਜੀ ਵਾਹ। ਇਹ ਹੈ ਜੀ ਜਿਹੜਾ ਸਾਂਗਲਾ ਤੋਂ ਜਾਂਦਾ ਚਿਟਕੁਲ ਨੂੰ, ਇੰਡੀਆ ਦਾ last village. ਇਹ ਉਹ ਰਸਤਾ, ਇਸ ਤੋਂ ਅੱਗੇ ਫਿਰ ਚਾਈਨਾ ਸਟਾਰਟ ਹੋ ਜਾਂਦਾ ਆ। ਕਈ ਇਹਨੂੰ last village ਵੀ ਕਹਿ ਦਿੰਦੇ ਆ ਤੇ ਕਈ ਇਹਨੂੰ ਫਸਟ ਵਿਲੇਜ ਵੀ ਕਹਿ ਦਿੰਦੇ ਇੰਡੀਆ ਦਾ। ਜਿੱਦਾਂ ਮਾਨਾ ਵਿਲੇਜ ਆ, ਉਦੋਂ ਉਹਨੂੰ ਵੀ ਕਈ ਲਾਸਟ ਕਹਿ ਦਿੰਦੇ, ਕਈ ਫਸਟ ਵਿਲੇਜ ਕਹਿ ਦਿੰਦੇ ਨਾ ਇਦਾਂ। ਤੇ ਬਹੁਤ ਕੁਛ ਆ ਦੇਖਣ ਨੂੰ ਇੱਥੇ ਚਿਟਕੁਲ ਤੋਂ, ਜਾ ਕੇ ਦੇਖਦੇ ਆ। ਬਾਕੀ ਸਵੇਰ ਸਵੇਰ ਤਾਂ ਮਾਰਨਿੰਗ ਦੇ ਵਿੱਚ ਟਾਈਮ ਨਾਲ ਮੈਂ ਨਿਕਲਿਆ ਆ, ਇਦਾਂ ਸੱਤ ਸਾਢੇ ਸੱਤ ਦਾ ਟਾਈਮ ਹੋਇਆ ਆ ਤੇ ਹਜੇ ਕੋਈ ਵੀ ਟੂਰਿਸਟ ਜਾ ਨਹੀਂ ਰਿਹਾ। ਤੇ ਮੈਂ ਕਿਹਾ ਚਲੋ ਪਹਿਲਾਂ ਕਰਾਊਡ ਤੋਂ ਪਹਿਲਾਂ ਪਹਿਲਾਂ ਪਹੁੰਚਦੇ ਆ ਤੇ ਸ਼ੂਟ ਕਰਦੇ ਆ ਨਾ। ਵਿਊ ਬਹੁਤ ਸ਼ਾਨਦਾਰ ਆ ਬਾਬਿਓ, ਪੈਸੇ ਵਸੂਲ ਆ ਇੱਕ ਵਾਰੀ ਤਾਂ। ਤੇ ਜਿਹੜਾ ਤੁਹਾਨੂੰ ਪਿੱਛੇ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਹੋਟਲ ਦਾ ਦੱਸਿਆ ਸੀ ਨਾ, ਤੁਹਾਨੂੰ ਹੋਮ ਸਟੇ ਦਾ ਦੱਸਿਆ ਸੀ, ਬੜਾ ਰੀਜ਼ਨੇਬਲ ਰੇਟ ਸੀਗਾ ਉਹਦਾ। ਤੇ ਤੁਸੀਂ ਉੱਥੇ ਥੋੜਾ ਬਹੁਤਾ ਰੇਟ ਕਰਕੇ ਉੱਪਰ ਥੱਲੇ ਕਰਕੇ ਤਾਂ ਬਹੁਤ ਵਧੀਆ ਰੇਟ 'ਚ ਤੁਹਾਨੂੰ ਮਿਲ ਜਾਊਗਾ। ਹਜ਼ਾਰ ਤੋਂ ਕਾਫੀ ਥੱਲੇ ਰੇਟ 'ਚ ਮਿਲ ਜਾਂਦਾ ਨਾ ਕਮਰਾ। ਤੇ ਥੋੜਾ ਜਿਹਾ ਗੱਲਬਾਤ ਕਰਨੀ ਪੈਂਦੀ ਆ, ਪਹਿਲਾਂ ਤਾਂ ਤੁਸੀਂ ਜ਼ਿਆਦਾ ਹੀ ਕਹਿਣਗੇ ਰੇਟ ਤੁਹਾਨੂੰ ਉਹ, ਉਸ ਤੋਂ ਬਾਅਦ ਤੁਸੀਂ ਮਾੜੀ ਮੋਟੀ ਉਹਨਾਂ ਨਾਲ ਗੱਲ ਕਰੋਗੇ ਤਾਂ ਫਿਰ ਉਹ ਰੇਟ ਸੈੱਟ ਕਰ ਲੈਂਦੇ ਆ ਨਾ ਜੀ। ਤੇ ਲੋ ਜੀ, ਅਸੀਂ ਆ ਗਏ ਪਟਸੇਰੀ, ਪਟਸੇਰੀ ਤੇ ਇਹ ਆ ਗਿਆ ਦੂਸਰਾ ਬ੍ਰਿਜ। ਲੋਹੇ ਦੇ ਬ੍ਰਿਜ ਆ ਜ਼ਿਆਦਾ ਸਾਰੇ ਇੱਥੇ ਨਾ। ਸ਼੍ਰੀ ਬਦਰੀ ਨਾਰਾਇਣ ਜੀ ਪਟਸੇਰੀ, ਵਾਹ ਜੀ। ਜੀ ਸਾਂਗਲਾ ਵੈਲੀ ਤੋਂ ਚਿਟਕੁਲ ਵਾਲਾ ਰੋਡ ਤੇ ਵਿਊ ਇੰਨੇ ਸ਼ਾਨਦਾਰ ਆ ਵੀ ਅਸੀਂ ਰੋਕ ਹੀ ਨਹੀਂ ਪਾਉਂਦੇ ਆਪਣੇ ਆਪ ਨੂੰ। ਪਹਾੜ ਦੇਖੋ ਕਿੱਡੇ ਉੱਚੇ ਉੱਚੇ ਆ, ਇੱਥੇ ਨੂੰ ਉੱਪਰ ਨੂੰ ਧੌਣ ਘੁੰਮਦੀ ਆ ਨਾ, ਉੱਚੇ ਉੱਚੇ ਪਹਾੜ ਆ, ਰਾਈਟ। ਔਰ ਵਿਊ ਤਾਂ ਔਸਮ ਹੈਗਾ ਹੀ ਆ ਜੀ।
ਮੀਂਹ ਪੈਣ ਲੱਗ ਪਿਆ ਮਾੜਾ ਮਾੜਾ ਤੇ ਇਹ ਆ ਗਿਆ ਜੀ ਤੀਜਾ ਬ੍ਰਿਜ, ਇਹ ਵੀ ਲੋਹੇ ਵਾਲਾ ਹੀ ਆ। ਆਓ ਵਾਹ, ਤੇ ਵਿਊ ਇੱਥੋਂ ਦਿਖਾਉਣਾ ਤੁਹਾਨੂੰ ਮੈਂ। ਆ ਦੇਖਿਓ, ਔਸਮ। ਵਾਹ ਜੀ ਵਾਹ, ਇਹ ਦੇਖੋ ਜੀ, ਪਹਾੜ ਦੇ ਬਿਲਕੁਲ ਥੱਲਿਓਂ ਦੀ ਨਿਕਲ ਹੁੰਦਾ ਐਡਵੈਂਚਰ। ਇਧਰੋਂ ਖੜੇ ਹੋ ਕੇ ਦਿਖਾਵਾਂ। ਇਹ ਆ ਇੱਥੇ ਦਾ ਵਿਊ। ਅਰੇ ਵਾਹ, ਕੀ ਬਾਤ ਹੈ। ਇਹ ਆ ਗਿਆ ਬ੍ਰਿਜ ਨੰਬਰ ਚਾਰ ਤੇ ਵਿਊ ਇੱਥੋਂ ਹੀ ਬਹੁਤ ਸ਼ਾਨਦਾਰ ਆ। ਬ੍ਰੇਕਾਂ ਫਿਰ ਸਟਾਪ। ਮਾਈ ਗॉड, ਉਹ ਦੇਖੋ ਕਿੱਡਾ ਵੱਡਾ ਪੱਥਰ ਹੈ ਨਾ, ਉਹ ਦੇਖਿਓ, ਇਹ ਆਹ ਵਾਲਾ, ਆਹ ਵਾਲਾ, ਇਹ ਉੱਦਾਂ ਹੀ ਲਟਕਿਆ ਆਇਆ ਉੱਥੇ। ਤੇ ਇਹ ਕਰਿਸ਼ਮਾ ਕਹਿ ਸਕਦੇ ਆ, ਮਹਾਰਾਜ ਦੀ ਕਿਰਪਾ ਹੀ ਆ ਜਿਹੜੇ ਟਿਕੇ ਹੋਏ ਆ ਇੱਦਾਂ ਪਹਾੜ ਨਾਲ, ਸਾਰੇ ਪੱਥਰ ਦੇ ਆ ਇਹ ਨਾ। ਤੇ ਉਹਦਾ ਓਟ ਆਸਰਾ ਲੈ ਕੇ ਆ ਹੁੰਦਾ ਜੀ ਇਦਾਂ ਦੇ ਰੋਡਾਂ ਦੇ ਉੱਤੇ ਨਾ, ਤੇ ਉਹ ਵੀ ਇਕੱਲੇ ਸੋਲੋ ਆਨੰਦ। ਤੇ ਹੁਣ ਕਰਾਂਗੇ ਕੁਕਿੰਗ, ਭੁੱਖ ਲੱਗ ਗਈ ਆ ਤੇ ਦੇਖਦੇ ਆ ਕਿਤੇ ਰੁਕ ਕੇ। ਰਾਈਟ। ਲਓ ਜੀ, ਇੱਕ ਸਰਪ੍ਰਾਈਜ਼ ਹੋਰ ਮਿਲ ਗਿਆ ਮੈਨੂੰ ਬਈ ਟਾਇਰ ਹੋ ਗਿਆ ਪੈਂਚਰ। ਤੇ ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਇੱਧਰਲੀ ਸਾਈਡ ਕੋਈ ਟਾਇਰਾਂ ਵਾਲਾ ਹੈ ਨਹੀਂਗਾ, ਰਾਈਟ। ਤੇ ਹੁਣ ਦੇਖਦੇ ਆ ਕੀ ਹੁੰਦਾ ਆ। ਤੇ ਇਹ ਵੀ ਇੱਕ ਅਲੱਗ ਐਕਸਪੀਰੀਅੰਸ ਆ, ਹਿੱਲ ਏਰੀਏ ਚ ਆ ਕੇ ਫਸਟ ਟਾਈਮ ਟਾਇਰ ਪੈਂਚਰ ਹੋਇਆ ਗੱਡੀ ਦਾ। ਤੇ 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 ਅਗਰ ਤਾਂ ਕਿਤੇ ਉਹ ਪੰਪ ਮਿਲ ਗਿਆ, ਉਦਾਂ ਦਾ ਹਵਾ ਜਿੱਦਾਂ ਚੱਲਦੀ ਜਿੱਦਾਂ ਨਹੀਂ ਰੁਕੂਗੀ, ਘ- ਘਟੂਗੀ ਨਾ ਟਿਊਬਲੈਸ ਟਾਇਰ ਹੋਣ ਕਰਕੇ। ਤੇ ਪੰਪ ਮਿਲ ਗਿਆ ਫੇਰ ਤਾਂ ਹਵਾ ਭਰ ਕੇ ਆਪਾਂ ਨੀਚੇ ਆ ਜਾਵਾਂਗੇ, ਨਹੀਂ ਤਾਂ ਫਿਰ ਸਟੱਪਣੀ ਤਾਂ ਫਿਰ ਲਾਉਣੀ ਪੈਣੀ ਆ।
ਤੇ ਇਸ ਕਰਕੇ ਇੱਕ ਚੀਜ਼ ਹੋਰ ਸਿੱਖੀ ਆ ਮੈਂ, ਅੱਗੇ ਕਹਿੰਦਾ ਵੀ ਹੁੰਦਾ ਪਰ ਐਤਕੀ ਮੈਂ ਸਕਿਪ ਕਰ ਗਿਆ ਉਸ ਚੀਜ਼ ਨੂੰ, ਤੇ ਪੰਪ, ਹਵਾ ਵਾਲਾ ਪੰਪ ਜਿਹੜਾ ਤੁਸੀਂ ਜ਼ਰੂਰ ਕੈਰੀ ਕਰਕੇ ਚੱਲੋ, ਜ਼ਰੂਰੀ ਆ ਯਾਰ। ਤੇ ਕੁਝ ਖਾਣ ਲਈ ਚੀਜ਼ਾਂ ਵੀ ਲੈ ਕੇ ਚੱਲੋ ਨਾਲ। ਮੰਨ ਲਓ ਉੱਦਾਂ ਤਾਂ ਠੀਕ ਆ, it's okay ਆ, ਇੱਥੇ ਲਾਗੇ ਸ਼ੋਪਾਂ ਵਗੈਰਾ ਹੈਗੀਆਂ ਆ, ਪਰ ਫਿਰ ਵੀ ਕਿਉਂਕਿ ਇੱਥੇ ਅਰਲੀ ਮਾਰਨਿੰਗ ਸ਼ੋਪਾਂ ਖੁੱਲਦੀਆਂ ਨੇ, ਜਿੱਦਾਂ ਅੱਜ ਆਪਾਂ ਆ ਰਹੇ ਆ ਨਾ, ਤੇ ਇਸ ਕਰਕੇ ਥੋੜਾ ਜਿਹਾ ਖਾਣ ਨੂੰ ਨਾਲ ਲੈ ਕੇ ਚੱਲੋ। ਤੇ ਪਾਣੀ ਤਾਂ ਚਲੋ ਖੈਰ ਮਿਲਦਾ ਰਾਹ ਰਾਹ 'ਚ ਹੈਗਾ ਹੀ ਆ ਸਾਰਾ ਕੁਝ ਨਾ। ਬਾਕੀ ਓਕੇ ਆ, ਵਿਊ ਸ਼ਾਨਦਾਰ ਆ, ਦੇਖੀ ਚਲੋ, ਨਜ਼ਾਰੇ ਲਈ ਚਲੋ ਤੇ ਸਬਸਕ੍ਰਾਈਬਰ ਵਧਾਈ ਚਲੋ, ਵਿਊ ਵਧਾਈ ਚਲੋ ਤੇ ਲਾਈਕ ਵੀ ਕਰੀ ਚਲੋ। ਤੇ ਚਿਰਕੁਟ ਦਾ ਵਿਊ ਬਾ ਪਹੁੰਚਣ ਵਾਲਾ ਆ, ਰਹਿ ਗਿਆ ਛੇ ਤੋਂ ਸੱਤ ਕਿਲੋਮੀਟਰ। ਤੇ ਪੀਬੀ ਪੈਂਹਠ ਮੋਹਾਲੀ ਵਾਲੇ ਟੱਕਰ ਗਏ ਮੈਨੂੰ ਇੱਥੇ। ਲਾ ਲਓ ਹੈਲਮਟ, ਆ ਜਾਓ, ਉਤਰਿਓ। Activa, ਅਰੇ ਵਾਹ, ਸਲੂਟ। ਇਹ Activa ਲੈ ਕੇ ਆ ਗਿਆ ਮੇਰਾ ਭਰਾ। ਹੈਲਮਟ ਉਤਾਰ ਲਓ ਭਾਜੀ। तो कैसा एक्सपीरियंस ਰਿਹਾ ਤੁਹਾਡਾ ਸਾਰਿਆਂ ਦਾ?
बहुत अच्छा, बहुत अच्छा, बहुत अच्छा।
बहुत अच्छा, उतार लो। तो फर्स्ट टाइम है इधर?
हाँ, स्पीति फर्स्ट टाइम है।
मेरा भी पहली बारी है।
हाँ, मनाली साइड बहुत गए हैं बट
मनाली, रोहतांग, केलोंग वगैरह वो तो सारा, पर जो ये वाली साइड है ना भाई साहब, एक होते हैं ना अल्फाज खत्म हो जाते हैं, फीलिंग अलग है, है ना।
हाँ, फीलिंग ही लगे यहाँ की। हाँ
ये स्माइल बता रही है बंदे की। <laughs> तो मेरा YouTube channel है, ठीक है।
हाँ, ठीक है।
हाँ जी, आप बताओ, हस्बैंड वाइफ, और आप जाते रहते हो इकट्ठे?
हम्म। हाँ, हस्बैंड वाइफ। हाँ, नहीं, ये पहली बार है, मैं जाता रहता हूँ। अभी रिसेंटली शादी हुई दो हज़ार बाईस में।
अच्छा, तो कैसा रहा आपका पर्सनल एक्सपीरियंस?
हाँ।
एक नंबर। डर तो नहीं लगा या तो पीछे पहाड़ आए हैं?
नहीं नहीं,
नहीं है ना, तो ठीक है। आपको पता है मैं तो अकेला जा रहा हूँ।
अकेले ही।
क्या आ जाओ, आपको बेड दिखाता हूँ गाड़ी में लगा हुआ, आ जाओ। तो मैंने पहले सच पास किया सोलो ना, तो उसके बाद को मेरे को ऐसा क्रेज हुआ, बस अकेला चलता हूँ मैं।
अच्छा, और पिकअप कैसा रहता है इस गाड़ी का?
अरे क्या मस्त है भाई, ये देखो ना, ये क्या लगा रखा है मैंने,
वाह, <laughs> Four by four.
Four by four. तो ऐसा है, मैंने इस पे किया था किश्तवाड़ टू सच पास, तो जब से मैंने वो रोड किया ना, तब से मैंने लिखा दिया इस पे।
अच्छा, हाँ,
तो आज दिखाता हूँ, ये पकड़ना भाजी।
ओके।
हाँ देखो, हाथ आ जाए,
ये पकड़ पकड़ भी। अरे वाह, पूरा सेटअप है।
हाँ पूरा ठीक है। ये सीट निकाल के इसको बेड बना दिया मैंने ना, तो दो बंदे पूरे सीटे आगे करके ना, पूरे टांगे सीधी करके बड़े आराम से।
सीट वगैरह निकाल रखी। हाँ, अच्छा, सो सकते हैं। वो सीधी हो जाती होंगी आगे वाली सीटें ना, आगे की तरफ।
हाँ वो थोड़ा आगे हो जाती है।
वो आगे गिर जाती है। हाँ, अच्छा सेटअप है बहुत।
तो हाँ, तो आज आगे भी दिखाता हूँ।
अरे वाह, इसकी तो कमी थी हमको, सबसे ज्यादा कमी इस चीज की थी हमको, ये जो सिलेंडर स्टोव का था ना, क्योंकि ना चाय अच्छी मिलती है ना मैगी अच्छी मिलती है साइड।
ये इसी की कमी थी।
तो सबसे बड़ी बात है यार, अकेले में इतना आनंद आता है ना भाजी।
हाँ, अकेले में जो सुकून होता है ना, हाँ ना दोस्तों के साथ भी बहुत ज्यादा सुकून होता है।
हाँ नहीं होता है होता है।
हाँ हाँ
एक बात और है, अरे तुम भी आ जा अंदर में यार, इधर आ जा। एक बात और है भाजी, जब आप अकेले आते हैं, जैसे आप हस्बैंड वाइफ आ रहे हो, आप दो फ्रेंड आ रहे हो, मैं अकेला आ रहा हूँ, ये सोलो ही है दो वाले भी, क्योंकि ज्यादा हो जाता है हल्ला हो जाता है, वो बात नहीं होती।
हाँ हाँ हम्म, हाँ ज्यादा हम्म
यहाँ आकर ना जो मैंने रियलाइज किया है, आप यहाँ कहीं भी रुक जाओ तो ये जो आपकी ये वनस्पति या दरख्त है ना, ये जो पत्थर है, ये पानी है, ये आपसे बातें करता है अगर फील करके देखोगे।
हम्म, हाँ हाँ,
और इतनी यहाँ से आपको क्या उसके अल्फाज नहीं होते यार।
दो महीने तो अंदर से निकलता ही नहीं <laughs> जाने के बाद।
अरे मैं तो यही रहता हूँ, पहाड़ों में ही रहता हूँ।
अच्छा। अच्छा।
मैं महीने में पंद्रह दिन इधर ही रहता हूँ।
अच्छा।
जब केदारनाथ जी ओपन हुए उस दिन केदारनाथ था, जब बद्रीनाथ जी ओपन हुए उस दिन बद्रीनाथ जी था, फिर आ गया।
अच्छा।
फिर हफ्ते बाद हेमकुंड साहब जी ओपन हुए उस दिन वहां था।
अच्छा, ऐसे ही चल रहा।
तो ऐसे चलता है। हाँ। तो अभी इसको मेन में ले आया ना मैं यूट्यूब को।
हम्म, Okay okay.
ये देखो ना, इधर आओ और दिखाओ, आगे देख लो, इस साइड देखो, इस साइड, इस साइड देखो।
हाँ हाँ,
तो गाड़ी देख के दूर से मेरे को बोल देते हैं। कैसा लगा? बढ़िया लगा।
बढ़िया बढ़िया। एक इसके बोनट पे रैपिंग भी होनी चाहिए, वो होती ना स्नैप की, वो रैपिंग।
हाँ करवाऊंगा यार, मैंने इसके ऊपर रूफ पे ऊपर ना वो लगवाना है, कैरियर लगवा के ना इसके ऊपर सोने का बनाना जुगाड़।
हाँ हाँ,
बेड होता है जो
अच्छा बेड हो जाता है
हाँ
बाहर निकल जाता है।
ऊपर से रेन कवर लग।
नहीं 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 वो नहीं लगाना, अपना देसी स्टाइल से करूंगा।
हाँ
इसके ऊपर पहले कवर कर लूंगा, ऊपर खड़ा हूं ना तो जो इसका छत है रूफ नीचे ना जाए, तो ये बहुत कमजोर है।
हाँ, रूफ, हाँ रूफ पे ना हो। हाँ हाँ
मैं ऊपर खड़ा होता हूँ तो जो वो डेंट पड़ा हुआ है ना, वो ये ऐसे पड़ा हुआ है।
हाँ हाँ,
तो बढ़िया लगा भाजी आपसे बात करके। तो मेरा यही है, जहां रुकता हूँ वहां रुक जाता हूँ।
ओके, अच्छा बढ़िया।
अगर मेरे साथ कोई हो, अरे यार चल चल चल, वो खज्जल खुआरी से दूर हो।
हाँ हाँ हाँ, अकेले बंदे में ये बेनिफिट होता है, उसके
हाँ,
हम्म
हिसाब से सब मैनेज हो जाता है।
जहाँ मर्जी जहाँ मर्जी रुक जाओ,
पहले तो अकेले चल नहीं पाओगे, अगर चलने लग पड़े ना भाजी तो दुनिया को पीछे छोड़ दोगे
हाँ
नहीं पाओगे।
भाजी।
अकेले में तो बस।
एक अलग नशा होता है भाजी। ਠੀਕ ਹੈ, ਵਧੀਆ ਲੱਗਾ ਜੀ ਇਹਨਾਂ ਨੂੰ ਮਿਲ ਕੇ। ਬੰਦੇ ਆਪਣੇ ਪੰਜਾਬੀ ਭਰਾ ਸੀਗੇ ਤੇ ਉਹ ਵਿਚਾਰੇ ਦੀ ਬਾਈਕ ਡਿੱਗ ਪਈ ਯਾਰ, Activa ਨਾ ਆਇਆ, ਜਿਹੜੇ ਪਸ਼ੂ ਆ ਰਹੇ ਸੀਗੇ, ਗਾਈਆਂ ਸੀਗੀਆਂ, ਤੇ ਇਹ ਉਹ Activa 'ਚ ਲੱਗੀ ਤੇ Activa ਡਿੱਗ ਗਈ, ਤੇ ਜਿਹੜਾ ਉਹਦਾ ਹੈਲਮਟ ਸੀਗਾ ਉਹ ਜਿਹੜੀ ਥੱਲੇ ਰਿਵਰ ਵਗਦੀ ਸੀ ਉਹਦੇ ਵਿੱਚ ਚਲਾ ਗਿਆ ਸੀਗਾ। ਪਰ ਫੇਰ ਵੀ ਉਹ ਜਿਹੜਾ ਅਹ, ਗਾਈਆਂ ਵਾਲਾ ਸੀਗਾ ਉਹ ਵਿਚਾਰਾ ਲੈ ਕੇ ਆਇਆ ਉੱਥੋਂ ਨਾ। ਤਾਂ ਮੈਨੂੰ ਥੋੜਾ ਫੀਲ ਹੋਇਆ ਯਾਰ, ਮੈਂ ਕਿਹਾ ਤੁਸੀਂ ਮੇਰੇ ਕਰਕੇ ਰੁਕੇ, ਮੈਂ ਹੀ ਉਹਨਾਂ ਨੂੰ ਰੋਕਿਆ ਸੀ, ਮੈਂ ਕਿਹਾ ਸ਼ੂਟ ਕਰਦੇ ਆ ਨਾ, ਤੇ ਕਹਿੰਦਾ ਨਹੀਂ ਭਾਈ it's okay ਯਾਰ, ਕੋਈ ਗੱਲ ਨਹੀਂ ਕਹਿੰਦਾ। ਤੇ ਇੱਥੇ ਚਿਟਕੁਲ, ਚਿਟਕੁਲ ਹੈ, ਚਿਟਕੁਲ। ਤੇ ਕਾਫੀ ਟੂਰਿਸਟ ਆਉਂਦੇ ਆ ਇਸ ਸਾਈਡ ਵੀ ਨਾ। ਸਾਂਗਲਾ ਵੈਲੀ ਬਹੁਤ ਮਸ਼ਹੂਰ ਆ। ਤੇ ਸਾਂਗਲਾ ਦੇ ਵਿੱਚ ਮੈਨੂੰ ਇੱਕ ਮੈਡਮ ਹੁਣੀ ਮਿਲੇ, ਯੂਟਿਊਬਰ ਆ, ਤੇ ਆਪਾਂ ਅੱਜ ਆ ਕੇ ਉਹਨਾਂ ਨਾਲ ਵੀ ਇੱਕ ਬਲੌਗ, ਮਿਨੀ ਬਲੌਗ ਬਣਾਵਾਂਗੇ। ਤੇ ਹੁਣ ਨਹੀਂ ਨਾਂ ਦੱਸਣਾ, ਜੇ ਹੁਣ ਮੈਂ ਦੱਸ ਦਿੱਤਾ ਫਿਰ ਫਿਰ ਉਹ ਸਸਪੈਂਸ ਨਹੀਂ ਰਹਿਣਾ, ਰਾਈਟ? ਤੇ ਉਹ ਫੇਸਬੁੱਕ ਤੇ ਵੀ ਆ ਤੇ YouTube ਤੇ ਵੀ ਹੈਗੇ ਆ ਨਾ, ਤੇ ਬਹੁਤ ਵਧੀਆ ਚੱਲਦਾ ਪਿਆ ਉਹਨਾਂ ਦਾ ਵੀ ਚੈਨਲ ਨਾ, ਮਹਾਰਾਜ ਦੀ ਕਿਰਪਾ ਆ। ਤੇ ਮੈਂ ਰਾਤੀ ਮਿਲ ਕੇ ਆਇਆ ਸੀ ਉਹਨਾਂ ਨੂੰ, ਤੇ ਕਹਿੰਦੇ ਸੀ ਵੀ ਤੁਸੀਂ ਕੱਲ ਆਉਂਦੇ ਵਕਤ ਨਾ, ਜਦੋਂ ਤੁਸੀਂ ਚਿਰਕੁਟ ਤੋਂ ਵਾਪਸ ਆਉਂਗੇ ਤਾਂ ਫਿਰ ਆਪਾਂ ਉੱਥੇ ਰੁਕਾਂਗੇ ਥੋੜਾ ਟਾਈਮ ਤੇ ਇੱਕ ਮਿੰਨੀ ਬਲੌਗ ਰੈਡੀ ਕਰਾਂਗੇ ਨਾ ਜੀ। ਤੇ ਚਿਰਕੁਟ ਦੇਖਦੇ ਆ, ਰਾਤ ਰੁਕਣਾ ਉੱਥੇ ਜਾਂ ਫਿਰ ਵਾਪਸ ਆਉਣਾ। ਜੇ ਵਾਪਸ ਆ ਗਏ ਫਿਰ ਤੋਂ ਨਿਕਲ ਜਾਵਾਂਗੇ ਕਲਪਾ ਵਾਲੀ ਸਾਈਡ ਨੂੰ ਨਾ। ਰੋਡਾਂ ਦੇ ਜਿਹੜੇ ਜਿਹੜੇ ਵਧੀਆ ਵਿਊ, ਉਦਾਂ ਦਾ ਸਾਰੇ ਵਿਊ ਹੀ ਵਧੀਆ ਇੱਥੇ, ਕੋਈ ਮਾੜਾ ਵਿਊ ਹੈ ਹੀ ਨਹੀਂ। ਜਿਹੜੇ ਨੇਚਰ ਨਾਲ, ਕੁਦਰਤ ਦੇ ਨਾਲ, ਕੁਦਰਤ ਦੇ ਨਾਲ ਪਿਆਰ ਕਰਦੇ ਆ ਨਾ, ਕੁਦਰਤ ਦੇ ਬਣਾਈਆਂ ਹੋਈਆਂ ਵਸਤੂਆਂ ਦੇ ਨਾਲ, ਚੀਜ਼ਾਂ ਦੇ ਨਾਲ, ਉਹਨਾਂ ਨੂੰ ਹਰ ਇੱਕ ਚੀਜ਼ ਪਿਆਰੀ ਲੱਗਦੀ, ਹਰ ਇੱਕ ਚੀਜ਼ ਸੋਹਣੀ ਲੱਗਦੀ ਹੈ ਨਾ। Finally Chitkul start, Chitkul altitude ਗਿਆਰਾਂ ਹਜ਼ਾਰ ਤਿੰਨ ਸੌ ਵੀਹ ਕਿਲੋ ਵੀਹ ਫੁੱਟ ਤੇ ਚਿਟਕੁਲ ਪਹੁੰਚ ਗਏ ਆ। ਇਹ ਹੈਗਾ ਇੰਡੀਆ ਦਾ last village ਤੇ ਇਸ ਤੋਂ ਅੱਗੇ ਫਿਰ ਚਾਈਨਾ ਸਟਾਰਟ ਹੋ ਜਾਂਦਾ ਆ। ਤੇ ਦੇਖੋ ਵਿਊ ਦੇਖਿਓ ਕਿੰਨੇ ਸ਼ਾਨਦਾਰ ਆ। ਇਹ ਚਿਤਕੁਲ ਦੀ ਜਿਹੜੀ ਆ ਸ਼ੁਰੂ ਹੋ ਜਾਂਦੀ ਆ ਵੈਲੀ ਸਾਰੀ। ਜਿਹੜੇ ਪਿੱਛੇ ਪਹਾੜ ਤੁਸੀਂ ਦੇਖੇ ਆ ਉਹ ਡਿਫਰੈਂਟ ਸੀਗੇ, ਤੇ ਜਿਹੜੇ ਇਸ ਤੋਂ ਅੱਗੇ ਸ਼ੁਰੂ ਹੋ ਜਾਣੇ ਆ ਉਹ ਹੋਰੇ ਡਿਫਰੈਂਟ ਆ ਜਾਣੇ ਆ ਨਾ। ਤੇ ਇਹ ਦੂਰੋਂ ਇੱਕ ਵਿਊ ਆ, ਤੇ ਬਾਕੀ ਹੁਣ ਲਾਗੇ ਚੱਲ ਕੇ ਦਿਖਾਉਂਦੇ ਤੁਹਾਨੂੰ। ਉਹ ਦੇਖੋ, ਅਰੇ ਵਾਹ, ਗੁੱਡ ਹੈ। I love Chitkul, Chitkul. Dream ਆ ਭਾਈ ਮੇਰਾ, ਇਹ ਬਹੁਤ ਚਿਰ ਦਾ ਡ੍ਰੀਮ ਸੀਗਾ ਮੇਰਾ ਇੱਥੇ ਆਉਣਾ ਨਾ, ਤੇ ਅੱਜ ਹੋਇਆ ਕੰਪਲੀਟ। ਤੇ ਇਸ ਤੋਂ ਅੱਗੇ ਜਾਵਾਂਗੇ ਹੁਣ, ਹਜੇ ਇਸ ਤੋਂ ਅੱਗੇ ਤਾਂ ਚਾਈਨਾ ਆ, ਫਿਰ ਰਿਟਰਨ ਹੋਣਾ ਪੈਣਾ, ਫਿਰ ਜਾਵਾਂਗੇ ਕਾਜ਼ਾ ਵਾਲੀ ਸਾਈਡ। ਔਰ ਕਾਜ਼ਾ ਤੋਂ ਅੱਗੇ ਜਿਹੜਾ ਰੋਡ ਆ ਨਾ ਬਾਬਿਓ, ਕੀ ਬਾਤ ਆ। ਆ ਵੀਡੀਓ ਦੇਖੀ ਜਾਇਓ, ਆਨੰਦ ਆਊਗਾ ਪੂਰਾ ਪੂਰਾ। ਮੈਂ ਸੋਲੋ ਕਿਉਂ ਚੱਲਦਾ ਯਾਰ? ਚਲੋ ਇੱਥੇ ਵੀ ਇੱਕ ਨਾ ਛੋਟੀ ਜਿਹੀ ਗੱਲ ਕਰ ਲੈਂਦੇ ਆ।
ਲੋ, ਇਹਦੇ ਬਾਰੇ ਵੀ ਅੱਜ ਆਪਾਂ ਤੁਹਾਡੇ ਨਾਲ ਕਲੀਅਰ ਕਰੇ ਲੈਂਦੇ ਆ। ਮਤਲਬ ਜੇ ਤੁਸੀਂ ਇਕੱਲੇ ਚੱਲਦੇ ਆ, ਸੋਲੋ ਚੱਲਦੇ ਆ ਨਾ, ਫਿਰ ਤੁਸੀਂ ਬੇਬਾਕ ਹੁੰਦੇ ਆ। ਜਿੱਥੇ ਮਰਜ਼ੀ ਰੁਕ ਜਾਓ, ਰਾਤ ਹੋਵੇ, ਦਿਨ ਹੋਵੇ, ਦੁਪਹਿਰਾ ਹੋਵੇ, ਸ਼ਾਮ ਹੋਵੇ, ਮੀਂਹ ਹੋਵੇ, ਮੀਂਹ ਕਣੀ ਹੋਵੇ, ਨਿੰਬਲ ਹੋਵੇ, ਧੁੱਪ ਹੋਵੇ, ਛਾਂ ਹੋਵੇ, ਤੁਸੀਂ ਜਿੱਥੇ ਮਰਜ਼ੀ ਰੁਕ ਜਾਓ। ਪਰ ਜੇ ਤੁਹਾਡੇ ਕੋਈ ਨਾਲ ਆ, ਪਹਿਲੀ ਗੱਲ ਤਾਂ ਉਹ ਕਿਤੇ ਨਾ ਕਿਤੇ ਤੁਹਾਨੂੰ ਇਹ ਗੱਲ ਕਹੇਗਾ ਵੀ ਭਾਜੀ ਥੋੜ੍ਹਾ ਜਿਹਾ ਅੱਗੇ ਚੱਲੀਏ, ਜਾਂ ਇੱਥੇ ਰੋਕ ਲਓ, ਜਾਂ ਇੱਥੇ ਨਾ ਰੁਕੋ, ਜਾਂ ਇੱਥੇ ਇੱਦਾਂ, ਜਾਂ ਇੱਥੇ ਇੱਦਾਂ, ਜਾਂ ਕਿੰਤੂ ਪਰੰਤੂ ਆਏਗੀ। ਪਰ ਉਹਦੇ ਵਿੱਚ ਕੀ ਹੋਊਗਾ, ਜਿਹੜਾ ਤੁਹਾਡੇ ਮਾਈਂਡ ਦੇ ਵਿੱਚ ਇੱਕ ਆਈਡੀਆ ਚੱਲ ਰਿਹਾ ਹੁੰਦਾ ਆ, ਉਸ ਲੋਕੇਸ਼ਨ ਨੂੰ ਦੇਖ ਕੇ, ਉਸ ਵਿਊ ਨੂੰ, ਦ੍ਰਿਸ਼ ਨੂੰ ਦੇਖ ਕੇ, ਉਸ ਵਿਊ ਨੂੰ ਦੇਖ ਕੇ ਨਾ, ਤੇ ਉਹ ਸਕਿੱਪ ਕਰ ਜਾਂਦਾ। ਤੇ ਜਦੋਂ ਸਕਿੱਪ ਕਰ ਜਾਂਦਾ, ਉਹ ਆਈਡੀਆ ਜਿਹੜਾ ਹੁੰਦਾ ਨਾ, ਉਹ ਨਿਕਲ ਜਾਂਦਾ ਦਿਮਾਗ ਚੋਂ, ਮੁੜ ਕੇ ਨਹੀਂ ਉਹ ਦਿਮਾਗ 'ਚ ਵੜਦਾ। ਇਸ ਕਰਕੇ ਮੈਂ ਇੱਕ ਦੋ ਵਾਰੀ ਇਹ ਚੀਜ਼ਾਂ ਦੇਖੀਆਂ ਨਾ, ਉਹ ਚੀਜ਼ਾਂ ਸਕਿੱਪ ਹੋ ਗਈਆਂ। ਇਸ ਕਰਕੇ ਹੁਣ ਮੈਂ ਸੋਲੋ ਚੱਲਣਾ ਸ਼ੁਰੂ ਕਰ ਦਿੱਤਾ। ਇੱਥੇ ਮੇਰਾ ਦਿਲ ਕਰਦਾ, ਤੁਸੀਂ ਵੀਡੀਓ 'ਚ ਅੱਗੇ ਦੇਖੋਗੇ ਵੀ ਇੱਦਾਂ ਦੇ ਡੇਂਜਰਸ ਰੋਡ ਆਏ ਆ। ਮੈਂ ਹਰ ਜਗ੍ਹਾ ਦੇ ਉੱਤੇ ਬ੍ਰੇਕ ਮਾਰੀ ਆ, ਬ੍ਰੇਕ ਮਾਰ ਕੇ ਵੀਡੀਓ ਸ਼ੂਟ ਕੀਤਾ ਆ, ਤਾਂ ਫਿਰ ਅੱਗੇ ਚੱਲੇ ਆ। ਡਰ ਡਰ ਜਦੋਂ ਤੁਸੀਂ ਐਡਵੈਂਚਰ ਨਾਲ ਪਿਆਰ ਕਰਨ ਲੱਗ ਪਓ, ਫਿਰ ਡਰ ਨਾਂ ਦੀ ਚੀਜ਼ ਤੁਹਾਡੇ ਲਾਗੇ ਛਾਗੇ ਹੁੰਦੀ ਨਹੀਂ ਨਾ। ਬਾਕੀ ਉਸ ਪਰਮਾਤਮਾ ਦਾ ਨਾਮ ਲੈ ਕੇ ਚੱਲੋ, ਉਹਦਾ ਓਟ ਆਸਰਾ ਲੈ ਕੇ ਚੱਲੋ, ਤਾਂ ਡਰ ਤੁਹਾਡੇ ਲਾਗੇ ਨਹੀਂ ਫਟਕਦਾ। ਤੇ ਵੀਡੀਓ ਦੇਖੀ ਜਾਓ, ਸੀਰੀਜ਼ ਬਹੁਤ ਘੈਂਟ ਆ।